ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਕਰੇਪ ਤੇ ਬਣਿਆ ਹੋਇਆ। ਇਹ ਆਪਾਂ ਪਿਓਰ ਕਰੇਪ ਤੇ ਬਣਾਇਆ, ਪਿਓਰ ਕਮਲ ਚਨੌਨ ਦਾ ਦੁਪੱਟਾ ਲਾਇਆ ਜੀ। ਪੰਜ ਹਜ਼ਾਰ ਵਾਲਾ ਸਟੱਫ ਜਿਹੜਾ ਵਿਦ ਡਾਈ ਕਰੇਪ ਦਾ ਫੁੱਲ ਪਿਓਰ ਦਾ ਪੈਂਦਾ, ਉਹ ਸਟੱਫ ਤੇ ਆਪਾਂ ਰੈਡੀ ਕੀਤਾ ਸੂਟ। ਤੇ ਆਪਾਂ ਤੁਸੀਂ ਦੇਖ ਸਕਦੇ ਹੋ ਪੱਟ ਦੀ ਰੀਲ ਦੇ ਨਾਲ ਹੈ ਜਿਹੜਾ ਉਹ ਐਮਬ੍ਰੋਇਡਰੀ ਹੋਈ ਹੈ, ਜਿਵੇਂ ਟ੍ਰੈਡੀਸ਼ਨਲ ਐਮਬ੍ਰੋਇਡਰੀ ਹੁੰਦੀ ਸੀ, ਆਪਾਂ ਸੇਮ ਉਵੇਂ ਕਰਵਾਈ ਹੈ। ਡਿਜ਼ਾਈਨ ਆਪਾਂ ਨੂੰ ਕਸਟਮਰ ਨੇ ਭੇਜਿਆ ਸੀ, ਆਪਾਂ ਉਵੇਂ ਹੀ ਕਸਟਮਾਈਜ਼ ਕੀਤਾ ਸਾਰਾ। ਕੰਟਰਾਸਟ ਵਗੈਰਾ ਉਹਨਾਂ ਨੇ ਹੀ ਸਾਨੂੰ ਸੈਂਡ ਕੀਤਾ ਸੀ, ਆਪਾਂ ਉਵੇਂ ਉਹਨਾਂ ਨੂੰ ਬਣਾ ਕੇ ਦਿੱਤਾ ਸੂਟ। ਕਿਸੇ ਵੀ ਕਲਰ ਕੰਟਰਾਸਟ 'ਚ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਹਾਂਜੀ, ਇਹ ਆ ਗਿਆ ਜੀ ਬਾਂਦਨੀ ਪ੍ਰਿੰਟ। ਬਾਂਦਨੀ 'ਚ ਵੀ ਆਪਣੇ ਕੋਲੇ ਬਹੁਤ ਸਾਰੇ ਪ੍ਰਿੰਟ ਮਿਲ ਜਾਣਗੇ, ਕਲਰ ਮਿਲ ਜਾਣਗੇ ਤੁਹਾਨੂੰ। ਹੋਰ ਵੀ ਡਿਜ਼ਾਈਨਿੰਗ ਹੈਗੀ ਆਪਣੇ ਕੋਲੇ ਪ੍ਰਿੰਟ ਦੇ ਵਿੱਚ, ਤੁਸੀਂ ਉਹਨਾਂ 'ਚੋਂ ਵੀ ਸਿਲੈਕਟ ਕਰ ਸਕਦੇ ਹੋ। ਇਹਦੇ ਆਪਾਂ ਬਾਜੂ ਪੌਂਚੇ ਬਣਾਏ ਹੋਏ ਨੇ, ਬਹੁਤ ਹੀ ਸੋਹਣਾ ਜਿਹਾ ਵਰਕ ਹੈ, ਕਾਵੀ ਵਰਕ ਹੋਇਆ ਹੋਇਆ ਤੇ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਵਿਦ ਦੁਪੱਟਾ ਤੁਹਾਨੂੰ ਇਹ ਸੂਟ ਮਿਲੂਗਾ। ਕਲਰ ਕੰਟਰਾਸਟ ਆਪਦੀ ਚੋਇਸ ਤੇ ਲਗਵਾ ਸਕਦੇ ਹੋ। ਹਾਂਜੀ, ਜੇ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਨਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਦੋਂ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਹੁੰਦਾ, ਬੈਲ ਆਈਕਨ ਪ੍ਰੈਸ ਕੀਤਾ ਹੁੰਦਾ, ਤਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਂਦੀ ਹੈ ਨਾ, ਛੇਤੀ ਆ ਜਾਂਦੀ ਹੈ ਉਹਦੇ ਨਾਲ। ਕਈ ਵਾਰ ਕੀ ਹੁੰਦਾ, ਅਸੀਂ ਵੀਡੀਓ ਅਪਲੋਡ ਕਰ ਦਿੰਦੇ ਹਾਂ ਤੇ ਤੁਹਾਨੂੰ ਜਿਹੜੀ ਜਾਣਕਾਰੀ ਉਹ ਨਹੀਂ ਮਿਲਦੀ, ਪ੍ਰਿੰਟ ਸੂਟ ਹੁੰਦੇ ਨੇ ਉਹ ਨਹੀਂ ਵੀਡੀਓ ਪਹੁੰਚਦੀ ਟਾਈਮ ਨਾਲ, ਲੇਟ ਪਹੁੰਚਦੀ ਹੈ, ਉਦੋਂ ਤੱਕ ਜਿਹੜੇ ਸੂਟ ਨੇ ਉਹ ਨਿਕਲ ਚੁੱਕੇ ਹੁੰਦੇ ਨੇ। ਜਿਵੇਂ ਇਹ ਵੀਡੀਓ 'ਚ ਆਪਾਂ ਸੂਟ ਦਿਖਾ ਰਹੇ ਹਾਂ, ਤੁਸੀਂ ਕਦੋਂ ਵੀ ਬਣਵਾ ਸਕਦੇ ਹੋ। ਜਿਵੇਂ ਹੁਣ ਇਹੀ ਡਿਜ਼ਾਈਨ ਤੁਸੀਂ ਗਰਮੀਆਂ 'ਚ ਹਨਾ ਕਾਟਨ ਦੇ ਸੂਟਸ ਤੇ ਵੀ ਬਣਵਾ ਸਕਦੇ ਹੋ।
ਸਮਰੱਥ।
ਇਹਦੀ ਜਿਹੜੀ ਕੋਸਟ ਆਪਾਂ ਵਿਦ ਦੁਪੱਟਾ ਦੱਸੀ ਹੈ ਜੀ, ਉਹ ਪਸ਼ਮੀਨਾ ਦੁਪੱਟਾ ਲਾ ਕੇ ਦੱਸੀ ਹੈ। ਤੁਸੀਂ ਪਸ਼ਮੀਨੇ ਦੇ ਦੁਪੱਟੇ ਨਾਲ ਇਹ ਸੂਟ ਬਣਵਾ ਸਕਦੇ ਹੋ। ਤੇ ਇਹ ਸਿਲਕ ਪਸ਼ਮੀਨੇ ਦਾ ਸੂਟ ਹੈ ਜੀ, ਡਬਲ ਟੋਨ, ਰੈੱਡ ਔਰ ਗ੍ਰੀਨ ਟੋਨ ਦਾ ਸੂਟ ਹੈ। ਘੇਰੇ ਦਾ ਕੰਮ ਇੱਕ ਪਾਸੇ ਚਾਕ ਤੇ ਵੱਡਾ ਬੂਟਾ ਬਣੇ, ਇੱਕ ਪਾਸੇ ਛੋਟਾ। ਨੈਕ ਤੇ ਕੰਮ ਮਿਲ ਜੂ ਤੁਹਾਨੂੰ, ਬਾਜੂ ਤੇ ਕੰਮ ਮਿਲ ਜੂ। ਤੇ ਕਿਸੇ ਵੀ ਕਲਰ 'ਚ ਤੁਸੀਂ ਬਣਵਾ ਸਕਦੇ ਹੋ। ਉਹਦਾ ਚਾਰਟ ਆਪਾਂ ਗਰੁੱਪ 'ਚ ਸ਼ੇਅਰ ਕਰਦੇ ਰਹਿੰਦੇ ਹਾਂ ਜਦੋਂ ਵੀ ਇਹਦੇ ਕਲਰਸ ਆਉਂਦੇ ਆ, ਤੇ ਤੁਸੀਂ ਵੀ ਆਪਣੀ ਚੋਇਸ ਦਾ ਸੂਟ ਇੱਥੇ ਆਪਣਾ ਡਿਜ਼ਾਈਨ ਹੈ ਜਿਹੜਾ ਰੈਡੀ ਕਰਾ ਸਕਦੇ ਹੋ ਕਿਸੇ ਵੀ ਕਲਰ ਤੇ। ਹਰ ਇੱਕ ਜਿਹੜਾ ਕਲਰ ਹੈ 'ਚ ਬਹੁਤ ਜ਼ਿਆਦਾ ਉੱਭਰ ਕੇ ਆਉਂਦਾ, ਉਹਦੀ ਆਪਣੀ ਹੀ ਗ੍ਰੇਸ ਆ। ਸਿਲਕ ਪਸ਼ਮੀਨੇ ਦੇ ਸੂਟ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਹਾਂਜੀ, ਇਹ ਜਾਰਜਟ ਚੈੱਕ ਤੇ ਬਣਿਆ ਸੂਟ ਹੈ, ਚੈੱਕ ਜਾਰਜਟ ਹੈ ਜੀ, ਨੀਡਲ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕੰਮ ਮਿਲੂਗਾ ਤੁਹਾਨੂੰ। ਨੀਡਲ ਵਰਕ ਦੀ ਵੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਕੰਮ ਮਿਲੂਗਾ। ਜੈਡ ਬਲੈਕ ਕਲਰ ਹੈ ਜੀ, ਥੋੜਾ ਆਪਾਂ ਧੁੱਪੇ ਪਾਇਆ ਹੋਇਆ ਤਾਂ ਐਵੇਂ ਲੱਗ ਰਿਹਾ। ਜੈਡ ਬਲੈਕ ਜਿਹੜਾ ਸਟੱਫ ਹੈਗਾ, ਕਲਰ ਹੈਗਾ ਸਟੱਫ ਦਾ। ਤੇ ਦੇਖ ਸਕਦੇ ਹੋ ਤੁਸੀਂ ਵਰਕ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੈ। ਲੀਵਸ ਦਾ ਦੇਖ ਸਕਦੇ ਹੋ ਤੁਸੀਂ ਡਿਟੇਲਿੰਗ, ਪੂਰਾ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਜੀ। ਤੁਸੀਂ ਇਸ 'ਚ ਬੀਡਸ ਵਗੈਰਾ ਵੀ ਐਡ ਕਰਾ ਸਕਦੇ ਹੋ। ਇਹਦੇ ਨਾਲ ਆਪਾਂ ਟੈਬੀ ਚੈੱਕ ਦਾ ਦੁਪੱਟਾ ਰੈਡੀ ਕੀਤਾ ਤੇ ਟਾਈ ਡਾਈ ਲੇਸ ਦਿੱਤੀ ਹੈ ਨਾਲ ਆਪਾਂ ਜਿਹੜੀ ਲੇਸ ਜਿਹੜੀ ਸੂਟ ਦੀ ਪਾਵਾਂਗੇ, ਕਿਉਂਕਿ ਅਨਸਟਿਚ ਸੂਟ ਜਾ ਰਿਹਾ ਜੀ। ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਇਹਨੂੰ ਵੀ ਰੈਡੀ ਕਰਾ ਸਕਦੇ ਹੋ। ਚੈੱਕ ਦੇ ਵਿੱਚ ਵੀ ਆਪਣੇ ਕੋਲ ਕਲਰ ਹੈਗੇ ਆ ਜੀ, ਲਾਈਨਿੰਗ 'ਚ ਵੀ ਹੈਗੇ ਆ, ਪਲੇਨ 'ਚ ਤਾਂ ਕੋਈ ਵੀ ਕਲਰ ਕਰਵਾ ਹੀ ਸਕਦੇ ਹੋ।
ਇਹ ਆ ਗਿਆ ਜੀ ਕ੍ਰਸ਼ ਦੀ ਮੈਚਿੰਗ ਹੈ ਜੀ, ਇਹ ਟਿਸਟਾ ਬ੍ਰਾਂਡ ਦੀ ਮੈਚਿੰਗ ਹੈ। ਨਾਲ ਆਪਾਂ ਕ੍ਰਸ਼ ਦਾ ਦੁਪੱਟਾ ਰੱਖਿਆ, ਟਾਈ ਡਾਈ ਦੁਪੱਟਾ ਕਰਵਾਇਆ ਜੀ ਤੇ ਸਟਿਚ ਕੀਤਾ ਸੂਟ, ਬਹੁਤ ਹੀ ਪਿਆਰਾ ਫਿਨਿਸ਼ਿੰਗ ਦੇ ਨਾਲ ਸਟਿਚ ਕੀਤਾ। ਇਹ ਤੇ ਆਪਾਂ ਨੇ ਜਿਹੜੀ ਸਿੰਪਲ ਲਾਈਨਿੰਗ ਲਾ ਕੇ ਰੈਡੀ ਕੀਤਾ ਸੂਟ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਸੂਟ ਬਣਿਆ। ਲੇਸਿੰਗ, ਡਿਜ਼ਾਈਨਿੰਗ, ਐਵਰੀਥਿੰਗ ਤੁਸੀਂ ਦੇਖ ਸਕਦੇ ਹੋ, ਪ੍ਰਿੰਟਿੰਗ ਵਗੈਰਾ ਸਟੱਫ ਪ੍ਰੋਪਰ, ਹਰ ਇੱਕ ਚੀਜ਼ ਤੁਹਾਨੂੰ ਵਰਕ ਵਗੈਰਾ ਪ੍ਰੋਪਰ ਪੂਰਾ ਫਿਨਿਸ਼ਿੰਗ ਦੇ ਨਾਲ ਮਿਲੂਗਾ। ਮੈਚਿੰਗ ਸੂਟ ਹੈ ਜੀ ਇਹ, ਆਫ ਵਾਈਟ ਬਾਟਮ ਆ ਤੇ ਡਬਲ ਕਲਰ ਦਾ ਜਿਹੜਾ ਆਪਾਂ ਦੁਪੱਟਾ ਰੱਖਿਆ, ਲਹਿਰੀਆ ਪਾਇਆ ਗਿਆ ਜੀ। ਡਿਜ਼ਾਈਨਿੰਗ ਆਪਣੇ ਕੋਲੇ ਟਾਈ ਡਾਈ ਦੀ ਵੀ ਬਹੁਤ ਮਿਲ ਜੂਗੀ, ਤੁਸੀਂ ਰੈਡੀ ਕਰਾ ਸਕਦੇ ਹੋ। ਅੱਗੇ ਇਹ ਸੂਟ ਆ ਗਿਆ ਜੀ, ਇਹ ਸਿਲਕ ਪਸ਼ਮੀਨੇ ਦਾ ਸੂਟ ਹੈ। ਇਹ 'ਤੇ ਵੀ ਮਸ਼ੀਨ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਤੇ ਵਰਕ ਮਿਲੂਗਾ ਤੁਹਾਨੂੰ, ਘੇਰੇ ਦਾ ਕੰਮ ਮਿਲੂਗਾ, ਬਾਜੂ ਦਾ ਕੰਮ ਮਿਲੂਗਾ। ਨਾਲ ਦੁਪੱਟੇ ਦਾ ਪ੍ਰਾਈਸ ਦੱਸ ਰਹੇ ਹਾਂ ਜੀ, ਦੁਪੱਟਾ ਵੀ ਤੁਹਾਨੂੰ ਮਿਲ ਜੂਗਾ ਪਸ਼ਮੀਨੇ ਦਾ, ਜਿਵੇਂ ਆਪਾਂ ਗ੍ਰੀਨ ਸੂਟ ਨਾਲ ਦਿਖਾਇਆ ਸੀ। ਵਿਦਆਊਟ ਸਟਿਚਿੰਗ ਤੁਹਾਨੂੰ ਅਠਾਈ ਸੌ ਦਾ ਮਿਲ ਜੂਗਾ, ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ। ਇਹ 'ਚ ਵੀ ਆਪਣੇ ਕੋਲੇ ਬਹੁਤ ਸਾਰੇ ਕਲਰ ਮਿਲ ਜਾਣਗੇ ਸਿਲਕ ਪਸ਼ਮੀਨੇ 'ਚ, ਤੁਸੀਂ ਰੈਡੀ ਕਰਾ ਸਕਦੇ ਹੋ ਜੀ। ਬਾਜੂ ਤੇ ਇਹ ਵਾਲਾ ਕੰਮ ਆ ਗਿਆ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਮਸ਼ੀਨ ਵਰਕ ਦੀ, ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਜੀ। ਅੱਗੇ ਇੱਕ ਆਪਣਾ ਇੱਕ ਹੋਰ ਸੂਟ ਆ ਗਿਆ ਜੀ, ਨੀਡਲ ਵਰਕ ਦਾ ਕੀਤਾ ਹੋਇਆ, ਜਾਰਜਟ ਤੇ ਬਣਿਆ ਹੋਇਆ ਜੀ। ਨਾਲ ਹੀ ਆਪਾਂ ਬੈਂਬਰ ਜਾਰਜਟ ਦਾ ਦੁਪੱਟਾ ਲਾ ਕੇ ਦੇਵਾਂਗੇ, ਫਿਨਿਸ਼ਿੰਗ ਕਰਕੇ ਦੇਵਾਂਗੇ। ਇਹ ਥੋੜਾ ਉਹਦੇ ਨਾਲੋਂ ਹੈਵੀ ਹੋਇਆ ਹੋਇਆ ਜੀ, ਇਹਦਾ ਨੈਕ ਤੇ ਵਰਕ ਹੈ ਜਿਹੜਾ ਥੋੜਾ ਜ਼ਿਆਦਾ ਆ। ਘੇਰੇ ਦਾ, ਨੈਕ ਤੇ, ਬਾਜੂ, ਪੌਂਚੇ ਸਭ ਤੁਹਾਨੂੰ ਇੱਥੇ ਕੰਮ ਮਿਲੂਗਾ ਤੇ ਦੁਪੱਟਾ ਨਾਲ ਫੁੱਲ ਫਿਨਿਸ਼ਿੰਗ ਦੇ ਨਾਲ ਮਿਲੂਗਾ। ਦੋ ਸੂਟ ਰੈਡੀ ਹੋਏ ਸੀ ਜੀ ਆਪਣੇ ਸੇਮ ਕਲਰ ਦੇ, ਅਠਾਈ ਸੌ ਪ੍ਰਾਈਸ ਰਹੂਗਾ ਜੀ ਸਿੰਗਲ ਸੂਟ ਦਾ। ਬਾਕੀ ਸਟਿਚਿੰਗ ਵਗੈਰਾ ਤੁਸੀਂ ਸਾਨੂੰ WhatsApp ਤੇ ਡੀ ਐਮ ਕਰ ਸਕਦੇ ਹੋ, ਸਾਡੇ ਗਰੁੱਪ 'ਚ ਐਡ ਹੋ ਸਕਦੇ ਹੋ। ਜਦੋਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋਗੇ, ਨਾਲ ਦੀ ਨਾਲ ਤੁਹਾਨੂੰ WhatsApp ਦਾ ਗਰੁੱਪ ਦਾ ਲਿੰਕ ਮਿਲ ਜੂਗਾ, ਤੁਸੀਂ ਐਡ ਹੋ ਸਕਦੇ ਹੋ। ਉਹ 'ਚ ਆਪਣੇ ਨਵੇਂ ਨਵੇਂ ਜਿਹੜੇ ਪ੍ਰਿੰਟਿੰਗ ਆਉਂਦੀ ਆ ਨਾ, ਕੋਈ ਵੀ ਸੂਟ ਡਿਜ਼ਾਈਨ, ਉਹ ਉੱਥੇ ਪਾਉਂਦੇ ਰਹਿੰਦੇ ਆ। ਸਤਿ।